ਦਿਨ ਚੜ੍ਹਨ ਵਾਲਾ ਹੈ, ਕੱਲ੍ਹ ਨੂੰ ਜਾਣਗੀਆਂ। ਸੱਚੇ ਪਾਤਸ਼ਾਹ ਉੱਥੋਂ ਅਸੀਂ ਫੜ ਲੈਣਗੀਆਂ, ਅਸੀਂ ਕੀ ਕਰਾਂਗੇ, ਕਿਵੇਂ ਮੁਕਾਬਲਾ।
ਦੇਖੋ ਜੀ, ਮੈਂ ਅ, ਕਿਉਂਕਿ
ਸਾਈਡ ਤੇ ਕਰ ਲੈਣਾ ਫਿਰ ਆਪਾਂ।
ਗੁਰੂ ਕੀ ਨਗਰੀ ਜਦੋਂ ਵੀ ਇੱਥੇ ਆਉਣੇ ਆ ਤਾਂ ਹਮੇਸ਼ਾ ਹਰ ਕੋਈ, ਚਾਹੇ ਸਿੱਖ ਹੈ ਚਾਹੇ ਗੈਰ ਸਿੱਖ ਹੈ, ਪੂਰੇ ਅ, ਕਹਿ ਲਓ ਵੀ ਦੁਨੀਆ ਭਰ ਚੋਂ ਇੱਥੇ ਜਿਹੜੇ ਲੋਕ ਨੇ ਸਿਰ ਝੁਕਾਉਣ ਲਈ ਇੱਥੇ ਦਰਸ਼ਨ ਕਰਨ ਲਈ ਆਉਂਦੇ ਆ।
ਚਲੋ ਕਰ ਲਓ, ਬਾਅਦ ਚੋਂ ਕਰ ਲੈਣਾ।
ਸੋ ਅਸੀਂ ਵੀ ਜਦੋਂ ਵੀ ਕਦੇ ਅੰਮ੍ਰਿਤਸਰ ਆਉਣ ਦਾ ਮੌਕਾ ਜਿਹੜਾ ਉਹ ਲੱਗਦਾ ਤਾਂ ਹਮੇਸ਼ਾ ਹੀ ਅ, ਦਰਸ਼ਨ ਕਰਨ ਲਈ ਅ, ਪਹੁੰਚਦੇ ਹਾਂ। ਸੋ ਅੱਜ ਹੀ ਪਹੁੰਚੇ ਹਾਂ। ਜਿਹੜਾ ਅੰਮ੍ਰਿਤਸਰ ਆਉਣ ਦਾ ਅ, ਜਿਹੜਾ ਸਰਕਾਰੀ ਤੌਰ 'ਤੇ ਜਿਹੜਾ ਪ੍ਰੋਗਰਾਮ ਸੀ, ਉਹ ਸੀ ਕਿਉਂਕਿ ਬਤੌਰ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦਾ ਇੰਚਾਰਜ ਹਾਂ, ਸੋ ਡਿਸਟ੍ਰਿਕਟ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਜਿਹੜੀ ਰਿਵਿਊ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਸੀ। ਅ, ਸਾਡੇ ਮੰਤਰੀ ਕੁਲਦੀਪ ਧਾਲੀਵਾਲ ਜੀ ਵੀ, ਸਾਡੇ ਐਮ ਐਲ ਏ ਸਾਹਿਬਾਨ ਵੀ ਉਹਦੇ ਵਿੱਚ ਪਹੁੰਚੇ ਸੀਗੇ ਅਤੇ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ। ਸੋ ਜਿਹੜੇ ਜਿਹੜੇ ਮਹਿਕਮੇ ਦੇ ਕੰਮ ਚੱਲ ਰਹੇ ਆ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਕੀਤੀ ਗਈ। ਖਾਸ ਤੌਰ 'ਤੇ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ, ਖਾਸ ਤੌਰ 'ਤੇ ਜਿਹੜਾ ਇਹ ਅ, ਦਰਬਾਰ ਸਾਹਿਬ ਵਾਲਾ ਜਿਹੜਾ ਏਰੀਆ, ਇਹਦੇ 'ਚ ਜਿਹੜਾ ਸਫਾਈ ਨੂੰ ਲੈ ਕੇ ਜਿਹੜਾ ਧਿਆਨ ਆ ਬਹੁਤੇ ਕੇਂਦਰਿਤ ਰਿਹਾ। ਅਤੇ ਆਉਣ ਵਾਲੇ ਅ, ਸਮੇਂ 'ਚ ਅਸੀਂ ਇਹ ਕੀਤਾ ਕਿ ਦੋ ਤਿੰਨ ਜਿਹੜੇ ਵਾਰਡ ਹੈ ਉਹਨਾਂ ਨੂੰ ਪਾਇਲਟ ਤੌਰ 'ਤੇ ਜਿਹੜਾ ਪ੍ਰੋਜੈਕਟ ਬਣਾ ਕੇ ਜਿਹੜਾ ਇਹ ਕੀਤਾ ਜਾਵੇ ਕਿ ਉਹਨਾਂ ਦੇ ਵਿੱਚ ਜਿਹੜੀ ਹੰਡਰਡ ਪਰਸੈਂਟ ਜਿਹੜੀ ਕੂੜੇ ਦੀ ਸੈਗਰੀਗੇਸ਼ਨ ਅਤੇ ਕਿਤੇ ਵੀ ਕੋਈ ਡੰਪ ਨਾ ਹੋਵੇ ਕਿ ਨਾਲ ਦੀ ਨਾਲ ਜਿਹੜੀਆਂ ਅ, ਗੱਡੀਆਂ ਆਉਣ, ਕੂੜੇ ਨੂੰ ਜਿਹੜਾ ਚੱਕ ਕੇ ਲੈ ਕੇ ਜਾਣ। ਸੋ ਇਹਦੇ 'ਤੇ ਅੱਜ ਜਿਹੜੀ ਮੀਟਿੰਗ ਹੈ ਜਿਹੜੀ ਆ ਹੋਊਗੀ ਅਤੇ ਬੜੀ ਜਲਦੀ ਇਹ ਵੀ ਜਿਹੜੇ ਅੱਜ ਫੈਸਲੇ ਲਏ ਗਏ ਇਹਨਾਂ ਨੂੰ ਰਿਵਿਊ ਕਰਨ ਲਈ ਜਿਹੜੀ ਮੀਟਿੰਗ ਆ ਆਉਣ ਵਾਲੇ ਸਮੇਂ ਜਿਹੜੀ ਆ ਉਹ ਰੱਖੀ ਜਾਊਗੀ।
ਸਰ, ਸਾਲ ਵੀਹ ਸੌ ਚੌਵੀ ਦਾ ਆਗਾਜ਼ ਹੋ ਚੁੱਕਿਆ ਹੈ, ਬਤੌਰ ਤੁਹਾਡੇ ਕੋਲ ਖੇਡ ਸਪੋਰਟਸ ਡਿਪਾਰਟਮੈਂਟ ਹੈ, ਤਾਂ ਕੀ ਨਵੀਆਂ ਕੋਈ ਨੀਤੀਆਂ ਆ ਰਹੀਆਂ ਨੇ ਖਿਡਾਰੀਆਂ ਨੂੰ ਲੈ ਕੇ? ਜਿਸ ਤਰ੍ਹਾਂ ਕਿ ਉੱਧਰ ਯੂਨੀਵਰਸਿਟੀ ਦੇ ਵਿੱਚ ਵੀ ਮਾਤਾ ਟਰੋਫੀ ਦੌਰਾਨ ਵੀ ਕਈ ਖਿਡਾਰੀਆਂ ਨੇ ਜਾਂ ਉੱਥੋਂ ਦੇ ਜੋ ਸੰਬੰਧਿਤ ਅਧਿਕਾਰੀ ਉਹਨਾਂ ਨੇ ਵੀ ਕਿਹਾ ਕਿ ਕਈ ਲੋੜੀਂਦੀਆਂ ਚੀਜ਼ਾਂ ਹਜੇ ਵੀ ਜ਼ਰੂਰਤ ਹੈ।
ਦੇਖੋ, ਅ, ਪਿਛਲੇ ਦੋ ਸਾਲ 'ਚ ਜਿੱਥੇ ਵੱਖ-ਵੱਖ ਮਹਿਕਮਿਆਂ 'ਚ ਸਰਕਾਰ ਨੇ ਕੰਮ ਕੀਤਾ, ਉੱਥੇ ਮੈਂ ਸਮਝਦਾ ਕਿ ਖੇਡ ਡਿਪਾਰਟਮੈਂਟ 'ਚ ਇੰਨਾ ਕੰਮ ਮੈਨੂੰ ਲੱਗਦਾ ਵੀ ਪਿਛਲੇ ਪੱਚੀ ਤੀਹ ਸਾਲ 'ਚ ਨਹੀਂ ਹੋਇਆ ਜਿੰਨਾ ਪਿਛਲੇ ਦੋ ਸਾਲ 'ਚ ਹੋਇਆ। ਕਿਉਂਕਿ ਖੇਡ ਡਿਪਾਰਟਮੈਂਟ ਇੱਦਾਂ ਦਾ ਵੀ ਇਹਦੇ 'ਚ ਰਾਤੋਂ ਰਾਤ ਤਾਂ ਨਹੀਂ ਵੀ ਖਿਡਾਰੀ ਜਿਹੜੇ ਆ ਪੈਦਾ ਹੋ ਸਕਦੇ, ਪਰ ਨਵੇਂ ਖਿਡਾਰੀ ਪੈਦਾ ਕਰਨ ਲਈ ਅਤੇ ਜਿਹੜੇ ਖਿਡਾਰੀ ਸਾਡੇ ਮੈਡਲਿਸਟ ਨੇ, ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ, ਉਹਨਾਂ ਦਾ ਮਾਣ ਸਨਮਾਨ ਅਤੇ ਉਹਨਾਂ ਨੂੰ ਨੌਕਰੀਆਂ ਦੇਣ ਲਈ ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ, ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ। ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਣਾ ਕਿ ਜਿਹੜੇ ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਹੈ ਉਹਨਾਂ ਨੂੰ ਸੀ ਐਮ ਸਾਹਿਬ ਨੇ ਬੁਲਾ ਕੇ ਕੈਸ਼ ਅਵਾਰਡ ਦਿੱਤਾ। ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਅ, ਖੇਡਾਂ ਦੇ ਵਿੱਚ ਗਏ ਸੀ ਉਹਨਾਂ ਨੂੰ ਵੀ ਕੈਸ਼ ਅਵਾਰਡ ਦਿੱਤੇ।